ਵਾਹਿਗੁਰੂ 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 ਜੀ ਖਾਲਸਾ, ਵਾਹਿਗੁਰੂ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਕਈ ਸੰਗਤਾਂ ਦਾ ਵਿਚਾਰ ਹੁੰਦਾ ਹੈ ਨਾ ਨਾਮ ਸਿਮਰਨ ਤੇ, ਨਾਮ ਸਿਮਰਨ ਦਾ ਵੀ ਆਪਾਂ ਕਿਸੇ ਨਾਲ ਵਿਚਾਰ ਕਰਦੇ ਹਾਂ ਨਾਮ ਸਿਮਰਨ ਦੀ, ਆਪਦੀ ਅਵਸਥਾ ਦੀ। ਉਹ ਕਈ ਵਾਰੀ ਕਿਸੇ ਨਾਲ ਗੱਲਬਾਤ ਕਰ ਲੈਂਦੇ ਨੇ ਤੇ ਮਨ ਵਿੱਚ ਆਉਂਦਾ ਹੈ ਕਿ ਸਾਡਾ ਕਿਸੇ ਨੂੰ ਜਦੋਂ ਗੱਲਬਾਤ ਕਰਦੇ ਹਾਂ ਸਿਮਰਨ ਬਾਰੇ ਵੀ ਉਦੋਂ ਸਿਮਰਨ ਟੁੱਟ ਜਾਂਦਾ ਹੈ, ਵੀ ਅਵਸਥਾ ਥੱਲੇ ਡਿੱਗ ਜਾਂਦੀ ਹੈ। ਇਸ ਤਰ੍ਹਾਂ ਦੀ ਗੱਲ ਸੰਗਤ ਜੀ ਕੋਈ ਨਹੀਂ ਹੁੰਦੀ ਹੈਗੀ, ਇਹ ਤੁਹਾਡੇ ਤੇ ਨਿਰਭਰ ਹੈ। ਜੇ ਤਾਂ ਤੁਸੀਂ ਨਾ ਕਿਸੇ ਨੂੰ ਗੱਲ ਦੱਸ ਰਹੇ ਹੋ ਹੰਕਾਰ ਦੇ ਨਾਲ ਵੀ ਮੈਂ ਤਾਂ ਇੱਕ ਵਜੇ ਉੱਠ ਜਾਂਦਾ, ਮੇਰੇ ਵਰਗਾ ਕੋਈ ਨਹੀਂ। ਜੇ ਤੁਸੀਂ ਕੁਝ ਲੈਣਾ ਚਾਹੁੰਦੇ ਹੋ, ਜੇ ਮਹਾਰਾਜ ਕਹਿੰਦੇ ਨੇ ਗੁਣ ਕੋ ਗਾਂਡੋ ਚੁੱਸੀਐ, ਰਸ ਕੋ ਗਾਂਡੋ ਚੁੱਸੀਐ, ਗੁਣ ਕੋ ਮਰੀਏ ਰੋਏ। ਕਹਿੰਦੇ ਜੇ ਰਸ ਲੈਣਾ ਹੋਵੇ ਤਾਂ ਗੰਨਾ ਚੂਸੋ, ਜੇ ਗੁਣ ਲੈਣਾ ਹੋਵੇ ਤਾਂ ਰੋ ਰੋ ਕੇ ਤਰਲੇ ਕਰ ਕਰਕੇ ਜਾਣੀ ਕਿ ਵੀ ਉਹ ਪੁੱਛਣਾ ਚਾਹੀਦਾ। ਇਸ ਤਰ੍ਹਾਂ ਕਰਕੇ ਸੰਗਤ ਜੀ ਇਹ ਵਹਿਮ ਨਾ ਕਰੋ ਵੀ ਸਾਡੀ ਗੱਲ ਦੱਸੀ ਹੋਈ। ਕਈ ਵਾਰ ਤਾਂ ਬੰਦਾ ਆਪਦੇ ਆਪ ਨੂੰ ਸਮਝਦਾ ਹੁੰਦਾ ਵੀ ਮੈਂ ਪਤਾ ਨਹੀਂ ਕਿੱਡੀ ਕੁ ਅਵਸਥਾ ਦਾ ਮਾਲਕ ਹਾਂ। ਸੰਗਤ ਜੀ ਪੁੱਛਣਾ ਚਾਹੀਦਾ ਆਪਦੇ ਨੀਵਾਂ ਹੋ ਕੇ, ਮੈਂ ਕੁਛ ਨਹੀਂ। ਸਾਧ ਸੰਗਤ ਤੋਂ ਮੇਰੇ ਵਾਸਤੇ ਗੁਰਸਿੱਖ ਬਹੁਤ ਬੈਠੇ ਨੇ ਵਧੀਆ, ਤੇ ਅਸੀਂ ਵੀ ਆਪ ਤੋਂ ਉੱਚੇ ਅਭਿਆਸੀਆਂ ਨਾਲ ਗੱਲਾਂ ਕਰਦੇ ਹਾਂ, ਐਸੀ ਗੱਲ ਨਹੀਂ ਹੈਗੀ ਮੈਂ ਕੋਈ ਬਹੁਤ ਵੱਡੀ ਉੱਚੀ ਅਵਸਥਾ ਵਾਲਾ ਨਹੀਂ। ਪੁੱਛਦੇ ਹਾਂ, ਕੋਈ ਅਵਸਥਾ ਨੂੰ ਫਰਕ ਨਹੀਂ ਪੈਂਦਾ। ਸਗੋਂ ਵਿਚਾਰ ਗੋਸ਼ਟ ਕਰਕੇ, ਸਿੱਧ ਗੋਸ਼ਟ ਕੀ ਸੀਗੀ? ਸਿੱਧ ਗੋਸ਼ਟ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਨੇ ਪੁੱਛਿਆ ਸੀ ਕੀ ਕੀ ਗੱਲਬਾਤ ਹੈ ਅਕਾਲ ਪੁਰਖ ਮਹਾਰਾਜ ਦੇ ਰਸਤੇ ਦੇ ਉੱਤੇ, ਤਾਂ ਉਹਨਾਂ ਨੇ ਦੱਸਿਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਪਦੇ ਵਿਚਾਰ ਕੀਤੀ, ਸਿੱਧਾਂ ਨੇ ਪੁੱਛਿਆ, ਵਿਚਾਰ ਕੀਤੀ, ਅਵਸਥਾ ਉੱਚੀ ਹੋਈ। ਅਵਸਥਾ ਪੁੱਛਣ ਵਾਸਤੇ, ਰਾਹ ਪੁੱਛਣ ਵਾਸਤੇ ਗੱਲ ਸਾਂਝੀ ਕਰਨੀ ਚਾਹੀਦੀ ਹੈ। ਸੰਤ ਮਿਲੀਐ ਕਿਛ ਸੁਣੀਐ ਕਿਛ ਕਹੀਐ, ਮਿਲੇ ਅਸੰਤ ਮਸਟ ਕਰ ਰਹੀ ਹੈ। ਜਾਣੀ ਕਿ ਇਸ ਤਰ੍ਹਾਂ ਕਰਕੇ ਜੇ ਕੋਈ ਮਿਲੇ ਨਾ ਪਿਆਰਾ, ਉਹਦੇ ਨਾਲ ਗੱਲ ਕਰਨੀ ਚਾਹੀਦੀ ਹੈ। ਅਵਸਥਾ ਨਹੀਂ ਡਿੱਗਾ ਕਰਦੀ। ਇਹ ਆਪਦਾ ਹੰਕਾਰ ਹੁੰਦਾ ਕਿ ਮੇਰੇ ਅਵਸਥਾ ਐ ਹੋ ਗਈ, ਐ ਹੋ ਗਈ। ਨਾ, ਜੇ ਤੁਸੀਂ ਹੰਕਾਰ ਨਾਲ ਕਹੋਗੇ, ਜੇ ਤੁਸੀਂ ਹੰਕਾਰ ਨਾਲ ਕਹੋਗੇ ਵੀ ਮੈਂ ਤਾਂ ਬਹੁਤ ਵੱਡਾ ਵੀ ਦੱਸਤਾ, ਤੁਸੀਂ ਨਿਮਾਣੇ ਹੋ ਕੇ ਪੁੱਛੋ ਕਿਸੇ ਮਰਜ਼ੀ ਨੂੰ, ਤੁਹਾਡੀ ਅਵਸਥਾ ਨੂੰ ਕੁਝ ਨਹੀਂ ਹੋਵੇਗਾ, ਸਗੋਂ ਚੜ੍ਹਦੀ ਕਲਾ ਹੋਵੇਗੀ। ਅਵਸਥਾ ਦੀ ਗੱਲ ਪੁੱਛਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।